ਕਹਿੰਦੇ ਨੇ ਕਈ ਵਾਰ ਨਾ ਸਾਰਿਆਂ ਨੂੰ ਸਮਝਾਉਣ ਵਾਲਿਆਂ ਨੂੰ ਆਪ ਵੀ ਪੰਗੇ ਪੈ ਜਾਂਦੇ ਨੇ, ਆਪ ਵੀ ਵਲੀਆਂ ਪੈ ਜਾਂਦੀਆਂ ਨੇ। ਮੇਰੇ ਨਾਲ ਵੀ ਏਦਾਂ ਹੀ ਹੋਇਆ। 3 ਕੁ ਦਿਨ ਪਹਿਲਾਂ ਦੀ ਗੱਲ ਏ, ਮੈਂ ਨਾ ਆਹ ਜਿਹੜਾ ਆਪਾਂ DSR ਝੋਨਾ ਨਹੀਂ ਬੀਜਦੇ ਕੇਰ ਕੇ, ਇਹਦੇ ਵਿੱਚ ਨੁੱਕਰਾਂ ਨੱਕਰਾਂ ਰਹਿ ਜਾਂਦੀਆਂ ਨੇ। ਆਹ ਵੇਖੋ, ਆਪਣੇ ਵੀ ਰਹੀ ਏ, ਐ ਕੋਈ ਸਿਆੜ ਰਹਿ ਗਿਆ, ਨੁੱਕਰ ਰਹਿ ਗਈ, ਕਿਤੇ ਕੋਈ ਤੀਲਾ ਨਾ ਹੋ ਗਿਆ। ਮੈਂ ਨਾ ਪਨੀਰੀ ਪੁੱਟ ਲਿਆਇਆ ਬੜਾ ਔਖਾ ਹੋ ਕੇ, ਗੁੱਟੀ ਇੱਕ ਵੱਡੀ ਸਾਰੀ, ਤੇ ਲਾਉਣ ਲੱਗਾ ਉਹਨੂੰ। ਤੇ ਨੁੱਕਰਾਂ ਨੱਕਰਾਂ ਸੀਗੀਆਂ, ਵਿੱਚ ਕੋਈ ਸਿਆੜ ਸੀ, ਮੈਂ ਲਾ ਜਾਣੇ ਸੀ। ਮੈਨੂੰ ਇੱਕ ਨਾ ਫ੍ਰੀ ਦੀ ਸਲਾਹ ਦੇਣ ਵਾਲਾ ਆ ਗਿਆ, ਕਹਿੰਦਾ, "ਯਾਰ ਵੀਰੇ, ਐਵੇਂ ਧੁੱਪੇ ਖਪੇਂਗਾ, ਮੈਂ ਨਾ ਮੇਰੇ ਕੋਲ ਲੇਬਰ ਏ ਤਿੰਨ ਚਾਰ ਜਣੇ, ਮੈਂ ਲਿਆ ਕੇ ਲਵਾ ਦੂੰਗਾ, ਤੂੰ ਰਹਿਣ ਦੇ।" ਤੇ ਆਹ ਤੁਹਾਡੇ ਸਾਹਮਣੇ ਗੁੱਟੀ ਪਈ ਏ, 3 ਦਿਨ ਹੋ ਗਏ। ਉਹਦੀ ਸਲਾਹ ਮੰਨੀ, ਮੈਂ ਵੀ ਨਹੀਂ ਲਾਇਆ। ਮੈਂ ਹੁਣ ਤੇ ਸਾਰੇ ਤੀਲੇ ਲਾ ਦੇਣੇ ਸੀ, ਬਸ ਉਹਨੇ ਕਹਿ ਤਾ ਨਾ ਮਾੜਾ ਜਿਹਾ ਤੇ ਢਿੱਲਾ ਪੈ ਗਿਆ। ਆਹ ਗੁੱਟੀ ਪਈ, ਹੁਣ ਜਮਾਂ ਸੁੱਕ ਚੱਲੀ ਏ। ਬਸ ਫ੍ਰੀ ਦੀਆਂ ਸਲਾਹਾਂ ਵਾਲਿਆਂ ਤੋਂ ਬਚੋ। ਮੈਂ ਤੇ ਆਹਨਾ ਵੀ ਘਰੋਂ ਮਿੱਥ ਕੇ ਆਓ ਜੋ ਕੰਮ ਕਰਨਾ ਏ ਤੇ ਉਹਨੂੰ ਕਰੋ, ਤੁਹਾਨੂੰ ਰੋਕਣ ਟੋਕਣ ਵਾਲੇ ਬੜੇ ਆਉਣਗੇ। ਏਦਾਂ ਦੀ ਇੱਕ ਹੋਰ ਗੱਲ ਮੇਰੇ ਯਾਦ ਆਈ ਵੀ ਅਸੀਂ ਨਾ ਕੋਈ ਜ਼ਮੀਨ ਬਣਾਉਣ ਤੁਰ ਪਏ, ਬੜਾ ਅਸੀਂ ਘੁੰਮੇ 6 ਮਹੀਨੇ, ਜ਼ਮੀਨ ਨਾ ਮਿਲੇ ਢੰਗ ਦੀ। ਸ਼ਾਇਦ ਹੀ ਕੋਈ ਐਸਾ ਬੰਦਾ, ਕੋਈ ਐਸਾ ਡੀਲਰ ਛੱਡਿਆ ਹੋਵੇ ਜਿਹੜਾ ਮਤਲਬ ਜ਼ਮੀਨਾਂ ਜ਼ਮੂਨਾਂ ਵਿਖਾਉਣ ਵਾਲਾ। ਤੇ ਮੈਂ ਉਹ ਮੁੰਡੇ ਨੂੰ ਆਖਿਆ ਵੀ ਜਿੱਦਣ ਆਪਾਂ ਜ਼ਮੀਨ ਖਰੀਦ ਲਈ ਨਾ, ਉਦਣ ਕਈ ਲੋਕੀ ਐਸੇ ਉੱਠ ਪੈਣਗੇ ਵੀ ਯਾਰ ਤੂੰ ਸਾਨੂੰ ਨਹੀਂ ਦੱਸਿਆ, ਇਹਦੋਂ ਵੀ ਵਧੀਆ ਬਣ ਜਾਣੀ ਸੀ। ਮੈਂ ਆਖਿਆ ਬਸ ਤੂੰ ਫਿਰ ਸੁਣੀਂ ਨਾ ਕਿਸੇ ਦੀ। ਉਹੀ ਗੱਲ ਹੋਈ, ਜ਼ਮੀਨ ਖਰੀਦੀ ਗਈ, ਬਹੁਤ ਸੋਹਣੀ ਜ਼ਬਰਦਸਤ। ਤੇ ਜਦੋਂ ਅਸੀਂ ਜ਼ਮੀਨ ਖਰੀਦ ਲਈ, ਫਿਰ ਜਦੋਂ ਕਿਤੇ ਜਾਇਆ ਕਰੀਏ ਤੇ ਗੱਲ ਚੱਲੇ ਵੀ ਜ਼ਮੀਨ ਲਈ ਏ, "ਉਹ ਯਾਰ ਤੂੰ ਸਾਨੂੰ ਦੱਸਣਾ ਸੀ, ਮੇਰੇ ਕੋਲ ਬੜਾ ਟੱਕ ਪਿਆ ਸੀ।" ਅਸੀਂ 6 ਮਹੀਨੇ ਸਾਲ ਘੁੰਮਦੇ ਰਹੇ ਤੇ ਕਿਸੇ ਨਹੀਂ ਐਸੀ ਦੱਸ ਪਾਈ। ਜਦੋਂ ਮਿਲ ਗਈ ਤੇ ਫਿਰ ਏਦਾਂ ਕਹਿਣ ਲੱਗ ਗਏ ਸਾਰੇ। ਸੋ ਤੁਸੀਂ ਜੋ ਕੰਮ ਕਰਨਾ ਏ ਉਹਨੂੰ ਮਿੱਥ ਲਓ, ਬਸ ਉਹਨੂੰ ਮਿੱਥ ਕੇ ਆਪਦਾ ਕੰਮ ਕਰ ਲਓ। ਬਾਅਦ ਦੀਆਂ ਤੇ ਐਵੇਂ ਗੱਲਾਂ ਹੀ ਹੁੰਦੀਆਂ ਨੇ। ਫਿਰ ਤਾਂ ਸਾਰੀ ਦੁਨੀਆ ਕਹਿੰਦੀ ਰਹਿੰਦੀ ਏ, ਮੈਂ ਆਹ ਕਰ ਦੇਣਾ ਏ, ਮੈਂ ਉਹ ਕਰ ਦੇਣਾ ਏ, ਮੈਨੂੰ ਨਹੀਂ ਦੱਸਿਆ, ਮੈਨੂੰ ਦੱਸਦਾ, ਯੇ ਵੋ। ਬਸ ਆਪਦਾ ਟਾਰਗੇਟ ਮਿੱਥ ਲਓ ਤੇ ਉਹ ਕੰਮ ਕਰ ਲਓ, ਕਾਮਯਾਬ ਹੋ ਜਾਓਗੇ।